ਕਹਿੰਦੇ ਹੋ ਤੁਸੀਂ ਸੰਵਿਧਾਨ ਨਹੀਂ ਮੰਨਦੇ ਤੇ ਹੁਣ ਇਲੈਕਸ਼ਨ ਵਾਸਤੇ ਸੰਵਿਧਾਨ ਮੰਨਣ ਲੱਗ ਗਏ। ਇੱਕਦਮ ਤੁਸੀਂ ਟਰਨ ਕਿਉਂ ਕਰੀ ਜਾਂਦੇ ਹੋ? ਆਹ ਇੱਕ ਸਵਾਲ ਹੈ, ਮੈਂ ਪੁੱਛਣਾ ਚਾਹੁੰਦਾ। ਮੈਂ ਤੁਹਾਨੂੰ ਵੀ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਵੀ ਪੁੱਛਿਓ, ਇੱਕ ਸਾਲ ਪਹਿਲੇ ਭਾਈ ਸਾਹਿਬ ਕਿੱਥੇ ਸੀ? ਇੱਕ ਸਾਲ ਪਹਿਲੇ ਕਿੱਥੇ ਸੀ? ਇੱਕ ਸਾਲ ਪਹਿਲੇ ਕੀ ਚੋਲਾ ਪਾਇਆ ਸੀ? ਅੰਮ੍ਰਿਤਧਾਰੀ ਸੀ? ਬਾਲ ਸੀਗੇ? ਇੱਕ ਸਾਲ ਦੀ ਮੈਂ ਪਿੱਛੇ ਪਹਿਲੇ ਜੀਨਾਂ ਪਾਉਂਦੇ ਸੀ, ਟੀ-ਸ਼ਰਟਾਂ ਪਾਉਂਦੇ ਸੀ। ਫੋਟੋਆਂ ਦੇਖ ਲਓ ਤੁਸੀਂ, ਇੱਕ ਸਾਲ ਪਹਿਲੇ ਬੰਦਾ ਕਿਸੇ ਨੂੰ ਨਹੀਂ ਪਤਾ, ਪੰਜਾਬ ਦੇ ਕਿਸੇ ਨੂੰ ਪੁੱਛ ਲਓ, ਕਹਿੰਦੇ ਸਾਨੂੰ ਪਤਾ ਨਹੀਂ ਹੈ ਜੀ। ਜਹਾਜ਼ ਤੇ ਆਉਂਦੇ ਆ, ਸਡਨਲੀ ਬਾਲ ਕੱਟੇ ਆ, ਇੱਕ ਦਿਨ ਜਾ ਕੇ ਸਾਰਾ ਡਰਾਮਾ ਚੱਲ ਪੈਂਦਾ ਹੈ, ਪਗੜੀ ਵੀ ਆ ਜਾਂਦੀ ਹੈ, ਚੋਲਾ ਵੀ ਆ ਜਾਂਦਾ ਹੈ, ਗਾਤਰਾ ਵੀ ਉੱਤੋਂ ਆ ਜਾਂਦਾ ਹੈ, ਉਦੋਂ ਬਾਅਦ ਫਿਰ ਖਾਲਿਸਤਾਨ ਦਾ ਨਾਰਾ ਵੀ ਲੱਗਣ ਲੱਗ ਜਾਂਦਾ ਹੈ। ਆ ਇੱਕ ਸਵਾਲ ਹੈ ਜਿਹੜਾ ਤੁਸੀਂ ਆਪਣੇ ਘਰੇ ਬਹਿ ਕੇ ਸੋਚੋ ਕਿ ਕੌਣ ਹੈ ਇੱਥੇ 16-16 ਸਾਲ ਕੱਟਣ ਵਾਲੀ ਅਕਾਲੀ ਲੀਡਰਸ਼ਿਪ ਹੈ, ਉਹਨੂੰ ਕਹਿੰਦੇ ਆ ਪੰਥਕ ਨਹੀਂ ਹੈ। ਵਿਰਸਾ ਸਿੰਘ ਵਲਟੋਹਾ ਮਤਲਬ ਕਿੰਨੇ ਸਾਲ ਰਿਹਾ ਐਨਐਸਏ ਚ, ਕਹਿੰਦੇ ਵੀ ਪੰਥਕ ਨਹੀਂ ਹੈ, ਪੰਥ ਉਹ ਹੈ, ਆਹ ਤਾਂ ਪੰਥ ਹੈ ਹੀ ਨਹੀਂ। ਆ ਬੀਬੀ ਜੀ ਦੇਖੋ, 34 ਸਾਲ, 34 ਸਾਲ ਆਪਣੀ ਭੈਣ ਘਰੇ ਰਹੀ ਹੈ। ਇਹਨੂੰ ਛੁਡਾਉਣ ਵਾਸਤੇ ਤਾਂ ਕਹਿ ਨਹੀਂ ਰਹੇ। ਮੇਰਾ ਵੀਰ ਅੱਜ ਇਲੈਕਸ਼ਨ ਲੜ ਰਿਹਾ, ਇਹਨਾਂ ਨੂੰ ਛੁਡਾਉਣ ਵਾਸਤੇ ਨਹੀਂ, ਆਪਣੇ ਆਪ ਨੂੰ ਛੁਡਾਉਣ ਵਾਸਤੇ। ਹੁਣ ਇਲੈਕਸ਼ਨ ਲੜ ਰਿਹਾ ਆਪਣੇ ਆਪ ਨੂੰ ਛੁਡਾਉਣ ਵਾਸਤੇ, ਅਸੀਂ ਲੜ ਰਹੇ ਲੜਾਈ ਇਹਨਾਂ ਨੂੰ ਛੁਡਾਉਣ ਵਾਸਤੇ, ਫਿਰ ਲੜਾਈ ਕਿਹਦੀ ਹੈ? ਹੁਣ ਤੁਹਾਡੀ ਇੱਕ ਫੌਜ ਹੋਏ ਜਿਹੜੀ ਲੜਾਈ ਲੜਦੀ ਹੋਏ, ਤੁਸੀਂ ਉਹਦੇ ਤੇ ਭਰੋਸਾ ਰੱਖੋ। ਅਸੀਂ ਕਿਹਾ ਸੀ bjp ਨੂੰ ਕਿ ਭਾਈ ਸਾਹਿਬ ਨੂੰ ਡਿਬਰੂਗੜ੍ਹ ਜੇਲ੍ਹ 'ਚ ਕਿਉਂ ਰੱਖਿਆ? ਅਸੀਂ ਐਨਐਸਏ ਦੇ ਖਿਲਾਫ akalidal, ਮੈਂ ਬਿਆਨ ਦਿੱਤਾ ਸੀ। ਅਸੀਂ ਕਿਹਾ ਸੀ ਕਿ ਤੁਸੀਂ ਫੜ ਹੀ ਲਿਆ, punjab ਦੀ ਜੇਲ੍ਹ 'ਚ ਲਿਆਓ। ਅਸੀਂ ਲੜਦੇ ਸੀ ਲੜਾਈ, ਅਸੀਂ ਬੰਦੀ ਸਿੰਘਾਂ ਦੀ ਲੜਾਈ। ਤੁਸੀਂ ਹਰਸਿਮਰਤ ਕੌਰ ਬਾਦਲ ਨੂੰ ਪਾਰਲੀਮੈਂਟ ਦੇਖਿਆ ਲੜਾਈ ਲੜਦੇ। ਹੁਣ ਇੱਕ ਬੰਦਾ ਜੋ ਉੱਥੇ ਜਾ ਕੇ ਕਹੂਗਾ ਜੀ ਮੈਨੂੰ ਛੱਡ ਦਿਓ ਤੇ ਇਹਨਾਂ ਨੂੰ ਭਾਵੇਂ ਰਹਿਣ ਦਿਓ। ਦੂਜੀ ਗੱਲ ਜਿਹੜੇ ਤੁਹਾਨੂੰ ਪੁੱਛਣਾ ਚਾਹੁੰਦਾ, ਜਦੋਂ ਇੱਥੇ ਕੋਈ ਬਜ਼ੁਰਗ ਬਾਦਲ ਸਾਹਿਬ ਨੇ ਕਿੰਨੇ ਕਿੰਨੇ ਜੇਲ੍ਹਾਂ 'ਚ ਗਏ, ਬਹੁਤ ਹੋਣੇ ਆ। ਜਦੋਂ ਤੁਹਾਨੂੰ ਉਦੋਂ ਪਤਾ ਹੁੰਦਾ ਸੀ ਕਿੰਨੇ ਸਾਲ ਤੁਸੀਂ ਆ ਬੈਠੇ ਬਾਪੂ ਜੀ ਆਇਓ, ਦੇਖੋ ਆ ਦੇਖੋ ਬਾਪੂ ਜੀ ਆ ਹੈ ਅਸਲੀ ਅਕਾਲੀ ਬਾਪੂ ਜੀ। ਬਾਪੂ ਜੀ ਜਦੋਂ ਆਪਾਂ ਮੋਰਚੇ ਲਾਉਂਦੇ ਸੀ, ਪੁਲਿਸ ਆਉਂਦੀ ਸੀ, ਆਪਾਂ ਜਕਾਰੇ ਛੱਡ ਕੇ ਜਾਂਦੇ ਸੀ ਉਹਨਾਂ ਕੋਲੇ ਕਿ ਗੱਡੀਆਂ 'ਚ ਭੱਜ ਜਾਂਦੇ ਸੀ ਕਿ ਸਾਨੂੰ ਫੜ ਨਾ ਲਏ।
ਹੁਕਮ ਵਿੱਚ ਖਾਲਸਾ ਜੀ, ਵਲਟੋਹਾ ਸਾਹਿਬ ਨੂੰ ਭੇਜੋ ਪਾਰਲੀਮੈਂਟ, ਜੋ ਗੂੰਜੂ ਉੱਥੇ ਗੂੰਜੂ, ਤਗੜਾ ਕੇ ਗੂੰਜੂਗਾ ਜੇ ਸਿਮਰਜੀਤ ਕੌਰ ਦੀ।
ਜਿਹੜਾ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ, ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ, ਆਪਣੇ ਮੁੰਡਿਆਂ ਨੂੰ ਤਾਂ ਬੜਾ ਲੜਨਾ ਪਊਗਾ, ਇਹ ਕਰਨਾ ਪਊਗਾ। ਜਦੋਂ ਪਤਾ ਲੱਗ ਗਿਆ ਰਾਹ 'ਚ ਪੁਲਿਸ ਘੇਰਾ ਪੈ ਗਿਆ, ਗੱਡੀ ਬਦਲ ਕੇ ਭੱਜ ਕੇ 15-20 ਦਿਨ ਗਾਇਬ। ਯਾਰ ਬਾਦਲ ਸਾਹਿਬ ਮੋਰਚਾ ਲਾਉਂਦੇ ਸੀ, ਸਿੱਧੇ ਥਾਣੇ ਵੱਜਦੇ ਸੀ, ਫੜੋ ਸਾਨੂੰ। ਐ ਨਹੀਂ ਪਤਾ ਸੀ ਕਿ 3 ਸਾਲ ਰੱਖਣਗੇ, 4 ਸਾਲ ਰੱਖਣਗੇ। ਕੋਇੰਬਟੂਰ ਜੇਲ੍ਹ ਹੈ ਤਾਮਿਲਨਾਡੂ, 3 ਸਾਲ ਬਾਦਲ ਸਾਹਿਬ ਨੂੰ ਰੱਖਿਆ। ਸਾਨੂੰ 6-6 ਮਹੀਨੇ ਮਿਲਣ ਨਹੀਂ ਦਿੰਦੇ ਸੀ, 6-6 ਮਹੀਨੇ। ਮੈਨੂੰ ਯਾਦ ਆ, ਮੈਂ ਤੇ ਆਪਣੇ ਮਦਰ, ਉਹਨਾਂ ਨਾਲ ਮੈਂ ਮਿਲਣ ਗਿਆ ਕੋਇੰਬਟੂਰ ਜੇਲ੍ਹ ਤਾਮਿਲ। ਸਾਨੂੰ ਜਿਹੜੇ ਹੋਟਲ 'ਚ ਅਸੀਂ ਕਮਰਾ ਲੈਂਦੇ ਸੀ, ਪੁਲਿਸ ਆਉਂਦੀ ਸੀ, ਸਾਨੂੰ ਘਰੋਂ ਕੱਢ ਦਿੰਦੀ ਸੀ, ਕਹਿੰਦਾ ਯਾਰ ਅੱਤਵਾਦੀ ਆ ਗਏ। ਰਿਕਸ਼ੇ ਤੇ ਸਕੂਟਰ ਤੇ ਸਾਨੂੰ ਕੋਈ ਚੜ੍ਹਨ ਨਹੀਂ ਦਿੰਦਾ ਸੀ। ਫਿਰ ਜਾਰਜ ਫਰਨੈਂਡਸ, ਉਦੋਂ ਜਨਤਾ ਪਾਰਟੀ ਸੀ, ਜਾਰਜ ਫਰਨੈਂਡਸ ਉੱਥੋਂ ਦਾ ਲੀਡਰ ਸੀ। ਮੇਰੇ ਮਾਤਾ ਜੀ ਨੇ, ਅਸੀਂ ਉਹਨੂੰ ਟੈਲੀਫੋਨ ਕੀਤਾ, ਸਾਨੂੰ ਕੋਈ ਘਰ ਨੂੰ ਰਹਿਣ ਦਿੰਦਾ, ਕੋਈ ਗੱਡੀ ਨਹੀਂ ਦਿੰਦਾ। ਉਹਨੇ ਆਪਣੇ ਵਰਕਰਾਂ ਨੂੰ ਟੈਲੀਫੋਨ ਕੀਤਾ ਕਿ ਆਪਣੇ ਘਰੇ ਰਖਾ ਲਓ ਬਾਦਲ ਸਾਹਿਬ ਪਰਿਵਾਰ ਨੂੰ। ਅਸੀਂ ਉਹਨਾਂ ਦੇ ਘਰੇ ਰਹਿੰਦੇ ਸੀ ਤੇ ਉਹ ਉਹਨਾਂ ਦੀ ਗੱਡੀ 'ਚ ਅਸੀਂ ਜਾ ਕੇ ਜੇਲ੍ਹ ਜਾਂਦੇ ਸੀ 6-6 ਮਹੀਨੇ ਤੇ ਬਾਅਦ ਸਾਨੂੰ ਇੱਕ ਮੌਕਾ ਮਿਲਦਾ ਸੀ। ਤੇ ਜਦੋਂ ਮੌਕਾ ਮਿਲਦਾ ਸੀ, ਇੱਕ ਬੰਦਾ, ਮੈਂ ਬੈਠਾ, ਮੇਰੀ ਮਾਤਾ ਜੀ ਬੈਠੇ ਐ, ਇੱਕ ਪਾਸੇ ਸੀਆਈਡੀ ਦਾ ਇੱਥੇ ਖੜਾ ਹੁੰਦਾ ਸੀ, ਇੱਕ ਇੱਥੇ। ਸਾਨੂੰ ਕਹਿੰਦੇ ਸੀ ਅੰਗਰੇਜ਼ੀ 'ਚ ਗੱਲ ਕਰੋ। 15 ਮਿੰਟ ਦੀ ਮੀਟਿੰਗ ਹੁੰਦੀ ਸੀ 6 ਮਹੀਨਿਆਂ ਬਾਅਦ ਕਿ ਅੰਗਰੇਜ਼ੀ 'ਚ ਗੱਲ ਕਰੋ। ਮੈਂ ਕਿਹਾ ਅਸੀਂ ਤਾਂ ਪੰਜਾਬੀ ਕਿੰਨੇ ਹੀ, ਸਾਨੂੰ ਸਮਝ ਨਹੀਂ ਆਉਂਦੀ। ਸੁਣਦੇ ਸੀ, ਤੁਸੀਂ ਆਪਣੇ ਬਾਪ ਨਾਲ ਕੀ ਗੱਲ ਕਰ ਰਹੇ ਹੋ? ਆਪਾਂ ਹਲੇ ਵੀ ਨਹੀਂ ਸਮਝਦੇ। ਹੁਣ ਇੱਕ ਗੱਲ ਦੱਸੋ, ਤੁਸੀਂ ਜੇ ਵਕੀਲ ਕਰੋਗੇ ਆਪਣਾ, ਕਿਹੜਾ ਕਰੋਗੇ? akalidal ਦਾ ਬੰਦਾ ਕੋਈ ਆਰਐਸਐਸ ਵਾਲਾ ਵਕੀਲ ਕਰੂਗਾ? ਹੁਣ ਭਾਈ ਸਾਹਿਬ ਦਾ ਵਕੀਲ ਕੌਣ ਹੈ? ਰਾਜਦੇਵ ਬਰਨਾਲਾ। ਤੁਸੀਂ ਗੂਗਲ ਕਰ ਲਓ, ਮਾਲਵਾ ਜ਼ੋਨ ਦਾ ਆਰਐਸਐਸ ਦਾ ਪ੍ਰਚਾਰਕ ਹੈ। ਜੇ ਹਲੇ ਵੀ ਨਹੀਂ ਆਪਾਂ ਸੋਚਾਂਗੇ, ਮੈਂ ਖਿਲਾਫ ਨਹੀਂ ਬੋਲ ਰਿਹਾ, ਮੈਂ ਇਕੱਲੇ ਸੋਚਣ ਵਾਸਤੇ ਕਹਿ ਰਿਹਾ। ਕੋਈ ਗੱਲ ਨਹੀਂ, ਬਹਿ ਜਾਂਦੇ। ਜਿਹੜਾ ਮੈਂ ਕਹਿ ਰਿਹਾ, ਮੈਂ ਸੋਚਣ ਵਾਸਤੇ ਕਹਿ ਰਿਹਾ, ਕਿਉਂਕਿ ਜਿਹੜਾ ਆਉਂਦਾ ਹੈ ਆਪਾਂ ਸੋਚਦੇ ਨੇ ਜੇ ਕੋਈ ਚੋਲਾ ਪਾ ਲੇ। ਹੁਣ ਆ ਦਾਦੂਵਾਲ ਆਪਣੇ ਖਿਲਾਫ ਇਹਨਾਂ ਨੇ ਦਾਦੂਵਾਲ ਮੰਡ ਨਹੀਂ ਕੀਤਾ ਸੀ ਨਾ ਆ ਕਿ ਬੇਅਦਬੀ akalidal ਨੇ ਕਹੀ ਹੈ, ਬੇਅਦਬੀ akalidal. akalidal ਤਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ। ਤੁਸੀਂ ਮੇਰੇ ਘਰੇ ਚਲੇ ਜਾਓ, ਬਾਦਲ ਪਿੰਡ ਜਾਂ ਚੰਡੀਗੜ੍ਹ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਮੱਥਾ ਟੇਕਣ ਤੋਂ ਬਗੈਰ, ਅਰਦਾਸ ਕਰਨ ਤੋਂ ਬਗੈਰ ਅਸੀਂ ਘਰੋਂ ਨਹੀਂ ਨਿਕਲਦੇ। ਤੇ ਸਾਨੂੰ ਕਹਿੰਦੇ ਅਸੀਂ ਬੇਅਦਬੀ ਕਰਾਈ ਹੈ ਅਕਾਲ ਉਸ, ਕਿਉਂਕਿ ਇਹ ਏਜੰਸੀਆਂ ਦਾ ਕੰਮ ਹੈ। ਏਜੰਸੀਆਂ ਉਹ ਖੜਾ ਕਰਦੀਆਂ akalidal ਨੂੰ ਕਮਜ਼ੋਰ ਕਰਨ ਵਾਸਤੇ। ਜੇ ਨਹੀਂ ਸਮਝਾਂਗੇ, ਨੁਕਸਾਨ ਆਪਣਾ ਹੀ ਹੋਣਾ। ਜੇ ਕੋਈ ਬੰਦਾ ਏਜੰਸੀ ਦੀ ਸਪੋਰਟ ਨਾ ਹੋਏ, ਕਾਗਜ਼ ਨਹੀਂ ਦਾਖਲ ਹੋ ਸਕਦਾ। ਮੈਂ ਜਿਹੜੀਆਂ ਚੀਜ਼ਾਂ ਕਿਉਂ ਮੈਂ ਆ ਕਿਉਂ ਦੱਸਣਾ ਸੋਚਣ ਵਾਸਤੇ ਕਿ ਆਪਾਂ ਫਿਰ ਤੋਂ ਨੁਕਸਾਨ ਨਾ ਕਰਾ ਲਈਏ ਆਪਣਾ। ਉਹ 10-15 ਸਾਲ ਆਪਾਂ ਮੁੰਡੇ ਵੀ ਮਰਵਾ ਲਏ, ਆਪਣੇ ਪਰਿਵਾਰ ਵੀ ਮਰਵਾ ਲਏ, ਇੱਥੇ ਇੰਨਾ ਸਾਰਾ ਕੁਝ ਹੋ ਗਿਆ ਕਿ ਆਪਾਂ ਉਹ ਮਾਹੌਲ ਫਿਰ ਤੋਂ ਕਰਨਾ ਚਾਹੁੰਦੇ ਆ, ਫਿਰ ਤੋਂ ਮਰਵਾਉਣੇ ਚਾਹੁੰਦੇ ਆ, ਸਾਰਾ ਕੁਝ ਕਰਨਾ ਚਾਹੁੰਦੇ ਆ, ਕਿ punjab ਨੂੰ ਬਚਾਉਣਾ ਚਾਹੁੰਦੇ ਆ। ਸੋ ਮੈਂ ਜਿਹੜੀ ਬੇਨਤੀ ਕਰਨ ਆਇਆ ਸੀ ਕਿ 10 ਸਾਲ ਪਹਿਲੇ ਕੈਪਟਨ ਅਮਰਿੰਦਰ ਸਿੰਘ ਆਇਆ, ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ, ਸਾਰਿਆਂ ਨੇ ਕਿਹਾ ਜੀ ਮਗਰ ਲੱਗ ਜਾਓ ਇਹਦੇ, ਡੱਕਾ ਨਹੀਂ ਤੋੜਿਆ 5 ਸਾਲ। ਮੈਂ ਪਹਿਲੇ ਵੀ ਕਿਹਾ ਸੀ ਕਿ 5 ਸਾਲ ਪਹਿਲੇ ਵੀ ਰਿਹਾ, ਕੁਛ ਨਹੀਂ ਕੀਤਾ ਇਹਨੇ, ਪਰ ਨਹੀਂ ਨਹੀਂ ਜੀ, ਇਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ। ਜੇ ਝੂਠੀ ਸਹੁੰ ਖਾ ਲੈਂਦਾ, ਜਿਹੜੀ ਪਾਰਟੀ ਟੈਂਕਾਂ ਤੋਂ ਪਹਿਲਾਂ ਦਰਬਾਰ ਸਾਹਿਬ ਤੇ ਹਮਲਾ ਕਰ ਸਕਦੀ ਹੈ, ਆਪਾਂ ਉਹਨੂੰ ਵੋਟਾਂ ਪਾਈ ਜਾਂਦੇ ਆ, ਫਿਰ ਆਪਣੇ ਖੂਨ ਚ ਹੋ ਕੀ ਗਿਆ? ਉਹਦੇ ਬਾਅਦ ਫਿਰ ਤੋਂ ਆਇਆ ਭਗਵੰਤ ਮਾਨ ਝਾੜੂ ਵਾਲੇ, ਕੰਧਾਂ ਤੇ ਲਿਖਤਾ ਇੱਕ ਮੌਕਾ ਝਾੜੂ ਦੇ ਦਿਓ, ਸਾਰੇ ਕੌਮ ਨੇ ਝਾੜੂ ਝਾੜੂ ਕਰਤਾ। ਤੇ ਹੁਣ ਕੀ ਹੈ, ਪਛਤਾਈ ਜਾਂਦੇ ਆ। ਕੱਲ ਮੇਰੇ ਕੋਲੇ, ਮੈਂ ਦੱਸਣਾ ਚਾਹਣਾ ਕੱਲ ਕੀ ਹੋਇਆ। ਮੈਂ ਰੋਪੜ punjab ਬਚਾਓ ਯਾਤਰਾ ਸ਼ਹਿਰ ਚ ਟੱਪ ਰਿਹਾ ਸੀ, ਇੱਕ ਗਰੀਬ ਬੰਦਾ 3 ਵੀਲਰ ਸਕੂਟਰ ਦਾ ਡਰਾਈਵਰ ਚਲਾ ਰਿਹਾ ਸੀ, 3 ਵੀਲਰ ਸਵਾਰੀ ਨੂੰ ਲੈ ਕੇ ਮੇਰੇ ਕੋਲੋਂ ਦੀ ਟੱਪਿਆ। ਮੈਂ ਜਿਵੇਂ ਯਾਤਰਾ ਕਰ ਰਿਹਾ, ਹੱਥ ਜੋੜੇ, ਉਹਨੇ ਮੈਨੂੰ ਹੱਥ ਜੋੜਿਆ, ਫਿਰ ਪਿੱਛੋਂ ਦੀ ਆ ਕੇ ਸਕੂਟਰ ਮੋਟਰ ਜਿਹੜਾ 3 ਵੀਲਰ ਹੈ ਲਿਆ ਕੇ ਮੇਰੇ ਅੱਗੇ ਗੱਡੀ ਤੇ ਲਾਤਾ ਤੇ ਨਿਕਲ ਕੇ ਆਇਆ। ਮੈਂ ਕਿਹਾ ਪਤਾ ਨਹੀਂ ਕੋਈ ਕੰਮ ਕੁਮ ਹੋਣਾ ਜਾਂ ਕੁਛ ਹੋਣਾ। ਆਪਣੀ ਜੇਬ ਚੋਂ 20 ਰੁਪਏ ਕੱਢੇ ਉਹਨੇ, ਗਰੀਬ ਬੰਦਾ। ਕਹਿੰਦੇ ਜੀ ਮੈਂ ਪੂਰੇ ਦਿਨ ਦੇ ਆ 20 ਰੁਪਏ ਕਮਾਏ ਆ, ਮੈਂ ਤੁਹਾਨੂੰ ਦੇਣਾ ਚਾਹਣਾ, ਸਾਡੇ punjab ਨੂੰ ਬਚਾ ਲਓ, ਸਾਨੂੰ ਬੁਰਾ ਹਾਲ ਕਰਤਾ ਝਾੜੂ ਵਾਲਿਆਂ ਨੇ। ਆ ਉਹਦੇ ਲਫ਼ਜ਼ ਹੈ 20 ਰੁਪਏ। ਦੇਖੋ ਜਜ਼ਬਾ।
ਹੁਣ ਝਾੜੂ ਵਾਲਿਆਂ ਨੇ ਕੀਤਾ ਕੀ ਹੈ? ਹੁਣ ਮੈਂ ਤੁਹਾਨੂੰ ਇੰਨਾ ਬੇਨਤੀ ਕਰਨਾ ਚਾਹਣਾ, ਤੁਸੀਂ ਜ਼ਿਆਦਾ ਟਾਈਮ ਨਾ ਲਈਏ, ਆਪਾਂ 50 ਸਾਲ ਪਿਛਲੇ 50 ਸਾਲ ਦਾ ਹਿਸਾਬ ਲੈ ਲਈਏ। ਪਿਛਲੇ 50 ਸਾਲ ਚ 22 ਸਾਲ ਸਰਦਾਰ parkashsinghbadal ਮੁੱਖ ਮੰਤਰੀ ਰਹੇ, 10-12 ਸਾਲ ਰਾਸ਼ਟਰਪਤੀ ਰਾਜ ਰਿਹਾ, ਗਵਰਨਰ ਰਾਜ ਅਤਵਾਦ ਦਾ ਟਾਈਮ ਸੀ, ਉਹਦੇ ਬਾਕੀ ਸਮਾਂ congress ਦੇ ਰਾਜ ਰਿਹਾ। ਮੈਂ ਹੁਣ ਤੁਹਾਨੂੰ ਸਵਾਲ ਕਿਸਾਨਾਂ, ਸਾਰੇ ਕਿਸਾਨ ਬੈਠੇ ਆ, ਤੁਹਾਨੂੰ ਪੁੱਛਣਾ ਚਾਹੁੰਦਾ, 15 ਲੱਖ ਟਿਊਬਵੈੱਲ ਕਨੈਕਸ਼ਨ punjab ਦੇ ਆ, 13 ਲੱਖ ਅਕਾਲੀ ਸਰਕਾਰ ਨੇ ਦਿੱਤੇ ਆ, 13.5 ਲੱਖ। ਜਿਹੜਾ ਟਿਊਬਵੈੱਲ ਤੋਂ ਪਾਣੀ ਲਾਉਣੇ ਉਹ ਬਿਜਲੀ ਮੁਫਤ ਕੀਤੀ ਹੈ ਬਾਦਲ ਸਾਹਿਬ ਨੇ। ਜਿਹੜਾ ਟਰੈਕਟਰ ਚਲਾਉਣੇ ਹੋ ਉਹਦੇ ਤੇ ਟੈਕਸ ਲੱਗਦਾ ਹੁੰਦਾ ਸੀ, ਬਾਦਲ ਸਾਹਿਬ ਨੇ ਮਾਫ ਕੀਤਾ ਹੈ। ਜਿਹੜੀਆਂ ਨਹਿਰਾਂ ਤੇ ਕੱਸੀਆਂ ਚੋਂ ਪਾਣੀ ਆਉਂਦਾ ਸਾਰੀਆਂ ਬਾਦਲ ਸਾਹਿਬ ਨੇ ਬਣਾਈਆਂ। ਜਿਹੜੀਆਂ ਮੰਡੀਆਂ ਜਾ ਕੇ ਤੁਸੀਂ ਫਸਲ ਵੇਚਦੇ ਹੋ ਪਿੰਡਾਂ 'ਚ, ਉਹ ਬਾਦਲ ਸਾਹਿਬ ਨੇ ਬਣਾਈਆਂ। ਪੱਕੇ ਖਾਲੇ ਬਾਦਲ ਸਾਹਿਬ ਨੇ ਬਣਾਏ ਆ, ਅੰਡਰਗਰਾਉਂਡ ਪਾਈਪ ਸਿਸਟਮ ਬਾਦਲ ਸਾਹਿਬ ਨੇ ਬਣਾਈਆਂ। ਤੇ ਫਿਰ ਕੌਣ ਹੈ ਕਿਸਾਨ ਦੀ ਆਵਾਜ਼? ਕੌਣ ਹੈ ਤੁਹਾਡੀ ਆਵਾਜ਼? ਜਿਹੜਾ ਆਉਂਦਾ ਜੀ ਕਰਦਾ ਕਹਿੰਦਾ ਮੈਂ ਕਿਸਾਨ ਹਾਂ ਜਾਂ ਮੈਂ ਦੂਜਾ, ਤੇ ਉਹਨਾਂ ਦਾ ਟਾਰਗੇਟ ਸਾਰਿਆਂ ਦਾ ਨਿਸ਼ਾਨਾ ਹੈ ਕਿ akalidal ਨੂੰ ਖਤਮ ਕਰੋ, ਜਿਹੜਾ ਆਪਾਂ ਸਮਝਦੇ ਹੋ, ਕਿਉਂਕਿ ਉਹਨੂੰ ਪਤਾ ਹੈ ਖਾਲਸਾ ਕੌਮ ਦੀ ਫੌਜ ਹੈ। ਹੁਣ ਜਿਹੜੇ ਮੇਰੇ ਗਰੀਬ ਭਰਾ ਬੈਠੇ ਆ, ਆਟਾ ਦਾਲ ਦੇਣ ਵਾਲਾ akalidal, ਸ਼ਗਨ ਦੇਣ ਵਾਲਾ akalidal, ਪੈਨਸ਼ਨ ਦੇਣ ਵਾਲਾ akalidal, ਐਸਸੀ ਸਕਾਲਰਸ਼ਿਪ ਦੇਣ ਵਾਲਾ akalidal, ਲੜਕੀਆਂ ਨੂੰ ਸਾਈਕਲ 11ਵੀਂ ਦੀ ਵਾਰੀ ਨਹੀਂ ਦੇਣ ਵਾਲਾ akalidal, ਸਰਕਾਰੀ ਹਸਪਤਾਲਾਂ 'ਚ ਮੁਫਤ ਦਵਾਈ ਖਾਨਾ ਖੋਲ੍ਹਣ ਵਾਲਾ akalidal। ਹੁਣ ਸਾਰੇ ਬੰਦ ਹੈ, ਕੋਈ ਰੌਲਾ ਪਾਉਂਦਾ ਬਦਲਾਅ ਬਦਲਾਅ ਬਦਲਾਅ, ਜਿਹੜਾ ਹੁੰਦਾ ਬਦਲਾਅ। ਅੱਜ ਤੁਸੀਂ ਦੇਖ ਲਓ ਸੜਕਾਂ, ਤੁਸੀਂ ਗੁਰੂ ਦੀ ਨਗਰੀ amritsar ਤੋਂ ਪਠਾਨਕੋਟ ਚਲੇ ਜਾਓ, ਜਲੰਧਰ ਚਲੇ ਜਾਓ, ਬਠਿੰਡੇ ਚਲੇ ਜਾਓ, ਹੁਣ ਦੇਖੋ ਸੜਕਾਂ ਕਿਹੋ ਜਿਹੀਆਂ ਬਣਾਤੀਆਂ, ਪਹਿਲੇ ਕਿਤੇ ਬਣੀਆਂ? ਆਹ ਇੱਥੇ ਬਿਜਲੀ ਪਹਿਲੇ ਗਰਮੀ ਲੱਗਦੀ ਹੁੰਦੀ ਸੀ, ਗਰਮੀਆਂ ਸੁਣੋ 8-8 ਘੰਟੇ ਦੇ ਕੱਟ ਲੱਗਦੇ ਹੁੰਦੇ ਸੀ। ਆਹ ਬਿਜਲੀ ਪੂਰੇ ਕਰਨ ਵਾਲਾ akalidal ਹੈ। ਜਿੰਨੇ ਥਰਮਲ ਪਲਾਂਟ punjab ਬਣਾਇਆ akalidal ਨੇ ਬਣਾਇਆ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ akalidal ਨੇ ਬਣਾਏ ਹੈ। ਭਾਵੇਂ amritsar ਏਅਰਪੋਰਟ ਹੈ ਇੰਟਰਨੈਸ਼ਨਲ, ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਹੈ, ਆਪਣਾ ਬਠਿੰਡਾ ਤੋਂ ਲੈ ਕੇ ਜਲੰਧਰ ਵਾਲਾ ਏਅਰਪੋਰਟ, ਸਾਰੇ ਏਅਰਪੋਰਟ akalidal ਨੇ ਬਣਾਇਆ। ਇੱਕ ਨਿਸ਼ਾਨੀ ਦੱਸ ਦਿਓ congress ਦੀ, ਝਾੜੂ ਵਾਲੇ ਦੀ ਕੋਈ ਨਿਸ਼ਾਨੀ ਹੈ ਹੀ ਨਹੀਂ। ਜੇ ਸੇਵਾ ਕਰਨ ਵਾਲਾ akalidal, ਤੁਹਾਡੀ ਬਾਂਹ ਫੜਨ ਵਾਲਾ akalidal, ਤੁਹਾਡੀ ਲੜਾਈ ਲੜਨ ਵਾਲਾ akalidal, ਫਿਰ ਆਪਾਂ akalidal ਨਾਲ ਕਿਉਂ ਨਹੀਂ ਖੜਦੇ? ਆ 10 ਸਾਲ ਤੁਹਾਡੇ ਖਰਾਬ ਹੋ ਗਏ, 10 ਸਾਲ। ਜਿਹੜਾ 20 ਸਾਲ ਦਾ ਮੁੰਡਾ ਸੀ 30 ਸਾਲ ਦਾ ਹੋ ਗਿਆ, 40 ਸਾਲ ਵਾਲਾ 50 ਸਾਲ ਦਾ ਹੋ ਗਿਆ। ਆਪਾਂ ਇੱਕ ਵੋਟ ਪਾ ਕੇ ਆਪਾਂ ਆਪਣੇ 5 ਸਾਲ ਖਰਾਬ ਕਰ ਦਿੰਦੇ ਹਾਂ। ਆਪਣੇ ਤੋਂ ਸਿਆਣੇ ਗੁਜਰਾਤੀ ਹੈ, ਗੁਜਰਾਤ ਜਾ ਕੇ ਦੇਖੋ 35 ਸਾਲ ਹੋ ਗਏ ਲਗਾਤਾਰ bjp ਦੀ ਸਰਕਾਰ ਬਣਦੇ ਨੇ, ਕਿਉਂਕਿ ਉਹਨੂੰ ਕਹਿੰਦੇ ਆ ਕਿ ਸਾਨੂੰ ਤਾਂ ਸਾਰਾ ਮੋਦੀ ਦੇਣ ਵਾਲਾ, ਅਸੀਂ ਤਜਰਬਾ ਕਰਨਾ ਨਹੀਂ।